ਸਤਿਕਾਰਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਸਤਾਰ੍ਹਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਸਤਾਰ੍ਹਵੀਂ ਪੌੜੀ ਦੀ ਸੰਖੇਪ ਵਿਚਾਰ ਆਪਾਂ ਸਾਂਝੀ ਕਰਨੀ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵਿਚਾਰ ਵਿੱਚ ਜੁੜਦੇ ਹਾਂ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਪਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਦਰਸ਼ਕੋ, ਸਤਿਗੁਰੂ ਜੀ ਨੇ ਅੱਜ ਦੀ ਇਸ ਪੌੜੀ ਵਿੱਚ ਉਹਨਾਂ ਵਿਅਕਤੀਆਂ ਦਾ ਜ਼ਿਕਰ ਕੀਤਾ ਹੈ ਜਿਹੜੇ ਸਮਾਜ ਦੀ ਦ੍ਰਿਸ਼ਟੀ ਵਿੱਚ ਤਾਂ ਘੱਟ ਤੋਂ ਘੱਟ ਸਮਾਜ ਦੀ ਦ੍ਰਿਸ਼ਟੀ ਵਿੱਚ ਤਾਂ ਚੰਗੇ ਕਰਮ ਹੀ ਕਰ ਰਹੇ ਹਨ। ਨਿਰੰਕਾਰ ਦੇ ਦਰਬਾਰ ਵਿੱਚ ਕੌਣ ਪ੍ਰਵਾਨ ਹੈ, ਇਹ ਆਖਰੀ ਪੰਕਤੀਆਂ ਵਿੱਚੋਂ ਜ਼ਿਕਰ ਮਿਲੇਗਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪਰ ਕਰਮ ਬੁਰੇ ਨਹੀਂ। ਅਸੰਖ ਜਪ ਅਸੰਖ ਭਾਉ, ਅਣਗਿਣਤ ਨੇ ਉਹ ਲੋਕ ਜਿਹੜੇ ਪ੍ਰਭੂ ਦਾ ਜਾਪ ਕਰ ਰਹੇ ਹਨ, ਉਸ ਦੇ ਗੁਣ ਗਾਇਨ ਕਰ ਰਹੇ ਹਨ। ਗੁਣ ਗਾਇਨ ਕਰਨ ਦੀ ਵੀ ਆਪਣੀ ਖੂਬੀ ਹੈ।
ਉਸ ਦੇ ਗੁਣ ਗਾਉਂਦਿਆਂ ਗਾਉਂਦਿਆਂ ਵਿਚਾਰਦਿਆਂ ਕੌਣ ਜਾਣੇ ਕਦੋਂ ਕੁਝ ਗੁਣ ਸਾਡੇ ਜੀਵਨ ਵਿੱਚ ਵੀ ਵਸ ਜਾਣ। ਪਰ ਜੇ ਕੋਈ ਉਸ ਦਾ ਜਾਪ ਕਰਦਾ ਹੈ ਜਾਂ ਮੰਤਰ ਜਾਪ ਕਰਦਾ ਹੈ, ਮੰਤਰ ਦੀ ਖੂਬੀ ਸਮਝ ਲੈਣ ਦੀ ਲੋੜ ਹੈ, ਕਿਉਂਕਿ ਅਸੀਂ ਬੜੇ ਭਰਮ ਵਿੱਚ ਪੈ ਜਾਂਦੇ ਹਾਂ ਤੇ ਬੜਾ ਪ੍ਰਚਾਰ ਕੀਤਾ ਜਾਂਦਾ ਹੈ ਇਸ ਮੰਤਰ ਦੇ ਇੰਨੇ ਜਾਪ ਕਰੋ ਇਹ ਫਲ ਹੋਵੇਗਾ, ਤੇ ਆਦਮੀ ਮੰਤਰ ਨੂੰ ਨਹੀਂ ਪੂਜਦਾ। ਧਿਆਨ ਰੱਖਣਾ, ਇਹ ਫਲ ਭਾਲਦਾ ਹੈ, ਕੇਵਲ ਫਲ, ਤੇ ਜਿਸ ਦਾ ਇਸ ਨੂੰ ਵਧੇਰੇ ਫਲ ਦੱਸ ਦਿਓ ਉਧਰ ਨੂੰ ਭਟਕ ਤੁਰਦਾ ਹੈ। ਭਰਮ ਦੇ ਵਿੱਚ ਫਸੀ ਹੋਈ ਦੁਨੀਆ ਦਾ ਕੀ ਇਲਾਜ ਕਰੋਗੇ? ਮੰਤਰ ਬਹੁਤ ਛੋਟਾ ਇਸ ਲਈ ਹੁੰਦਾ ਸੀ ਕਿ ਉਸ ਵਿੱਚ ਇੱਕ ਬੰਦੇ ਦੀ ਭਾਵਨਾ ਨੂੰ ਮੁੱਖ ਰੱਖ ਕੇ ਕੁਝ ਲਫ਼ਜ਼ ਜੋੜੇ ਗਏ ਨੇ ਤੇ ਇਹ ਸਮਝਾਇਆ ਗਿਆ ਇਸ ਦਾ ਜਾਪ ਕਰਦਿਆਂ ਕਰਦਿਆਂ ਤੇਰੇ ਮਾਈਂਡ, ਸਬਕੌਂਸ਼ੀਅਸ ਮਾਈਂਡ ਵਿੱਚ ਇਹ ਵਸ ਜਾਏ ਕਿ ਇਸ ਸ਼ਕਤੀ ਤੋਂ ਮੈਨੂੰ ਇਹ ਕੁਝ ਮਿਲ ਜਾਣਾ ਹੈ। ਮੰਤ ਤੋਂ ਸ਼ਬਦ ਮੰਤਰ ਬਣਿਆ। ਮੰਤ ਦਾ ਮਤਲਬ ਹੁੰਦਾ ਹੈ ਸਲਾਹ। ਮੰਤ ਤੋਂ ਹੀ ਮੰਤਰ ਬਣਿਆ, ਮੰਤ ਤੋਂ ਹੀ ਮੰਤਰੀ ਸ਼ਬਦ ਬਣਿਆ ਹੈ। ਕਿਸੇ ਵਿਸ਼ੇਸ਼ ਫੀਲਡ ਦਾ ਸਪੈਸ਼ਲਿਸਟ ਜਿਸ ਨੂੰ ਸਮਰਾਟ ਲੋਕ, ਰਾਜੇ ਮਹਾਰਾਜੇ ਸਲਾਹਕਾਰ ਰੱਖ ਲੈਂਦੇ ਸਨ ਕਿ ਇਸ ਫੀਲਡ ਦਾ ਇਸ ਨੂੰ ਬਹੁਤ ਗਿਆਨ ਹੈ, ਇਹ ਗਾਈਡ ਕਰੇਗਾ। ਜਾਪ ਕਰਨ ਵੇਲੇ ਲੋਕ ਮੰਤਰ ਤੇ ਰੁਕ ਗਏ, ਜਾਪ ਭੁੱਲ ਗਿਆ ਕਿ ਸੁਰਤ ਵਿੱਚ ਨਿਰੰਕਾਰ ਦੀ ਯਾਦ ਵਸ ਜਾਏ। ਪਰ ਅਨੇਕ ਨੇ ਜਿਹੜੇ ਜਾਪ ਕਰਦੇ ਨੇ, ਚੰਗੀ ਗੱਲ ਹੈ। ਅਨੇਕਾਂ ਲੋਕ ਸੰਖਿਆ ਤੋਂ ਪਰੇ, ਅਸੰਖ ਦਾ ਮਤਲਬ ਹੀ ਇਹ ਹੈ ਜਿੱਥੇ ਗਿਣਤੀਆਂ ਮੁੱਕ ਜਾਣ। ਇਹ ਜਾਪ ਕਰਨ ਵਾਲਿਆਂ ਨੂੰ ਵੀ ਇੱਕ ਪ੍ਰੇਰਣਾ ਹੈ, ਹਉਮੈ ਵਿੱਚ ਨਾ ਆ ਜਾਇਓ। ਅਨੇਕ ਨੇ, ਅਨੇਕ ਹਮੇਸ਼ਾ ਰਹੇ ਨੇ ਜਿਹੜੇ ਜਪਦੇ ਹੀ ਸਨ। ਅਸੰਖ ਜਪ ਅਸੰਖ ਭਾਉ। ਅਣਗਿਣਤ ਉਹ ਲੋਕ ਨੇ ਜਿਨ੍ਹਾਂ ਅੰਦਰ ਪ੍ਰੇਮ ਦੀ ਭਾਵਨਾ ਹੈ, ਬੜਾ ਉੱਤਮ ਗੁਣ ਹੈ। ਪ੍ਰੇਮ ਤਾਂ ਪਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਹੀ ਹੈ। ਸੰਸਾਰ ਨਾਲ ਵੀ ਪ੍ਰੇਮ, ਨਿਰੰਕਾਰ ਨਾਲ ਵੀ ਪ੍ਰੇਮ। ਔਰ ਯਾਦ ਰਹੇ, ਜਿਹੜੇ ਲੋਕ ਇਉਂ ਆਖਦੇ ਨੇ ਕਿ ਜੇ ਨਿਰੰਕਾਰ ਨਾਲ ਪ੍ਰੇਮ ਕਰਨਾ ਹੈ ਤਾਂ ਸੰਸਾਰ ਦਾ ਤਿਆਗ ਕਰਨਾ ਪਵੇਗਾ, ਉਹ ਬਹੁਤ ਵੱਡੇ ਭੁਲੇਖੇ ਵਿੱਚ ਨੇ।
ਇਹ ਸੰਸਾਰ ਕਿਸੇ ਦੂਜੇ ਦੀ ਰਚਨਾ ਤਾਂ ਨਹੀਂ, ਉਸੇ ਪ੍ਰਭੂ ਨੇ ਰਚਿਆ ਹੈ। ਤੇ ਜੇ ਕਿਸੇ ਕਵੀ ਦੀ ਕਵਿਤਾ ਨੂੰ ਰੱਜ ਕੇ ਖੰਡਨ ਕਰੋ ਤੇ ਕਹੋ ਮੈਂ ਨਹੀਂ ਪਸੰਦ ਕਰਦਾ, ਪਰ ਹੇ ਕਵੀ ਤੈਨੂੰ ਪਿਆਰ ਕਰਦਾ ਹਾਂ, ਉਹ ਆਖੇਗਾ ਕੈਸਾ ਮੂਰਖ ਆਦਮੀ ਹੈ, ਮੇਰੀ ਰਚਨਾ ਕਿਤਨੀ ਮਿਹਨਤ ਨਾਲ ਮੈਂ ਕੀਤੀ ਉਸ ਦਾ ਵਿਰੋਧ ਕਰ ਰਿਹਾ ਹੈ, ਮੈਨੂੰ ਆਖਦਾ ਤੈਨੂੰ ਪਿਆਰ ਕਰਦਾ। ਜੋ ਵੀ ਸੰਸਾਰ ਨੂੰ ਨਫ਼ਰਤ ਕਰਨਾ ਸਿਖਾਉਣ ਤੇ ਆਖਣ ਨਿਰੰਕਾਰ ਦਾ ਰਾਹ ਇਹ ਹੈ, ਉਹ ਪਖੰਡੀ ਨੇ। ਸੰਸਾਰ ਨਾਲ ਵੀ ਪਿਆਰ ਕਰਨਾ ਹੈ। ਸੰਸਾਰ ਵਿੱਚ ਹੈ ਕੌਣ? ਨਿਰੰਕਾਰ ਕਿਸੇ ਸੱਤਵੇਂ ਅੱਠਵੇਂ ਆਕਾਸ਼ ਤੇ ਬੈਠਾ ਹੋਇਆ ਕੋਈ ਆਦਮੀ ਨਹੀਂ, ਉਹ ਇੱਕ ਕੁਦਰਤ ਵਿੱਚ ਵਸੀ ਹੋਈ ਸ਼ਕਤੀ ਹੈ। ਕਣ ਕਣ ਵਿੱਚ ਉਸ ਦੀ ਸ਼ਕਤੀ ਵਰਤ ਰਹੀ ਹੈ। ਜਿੱਥੇ ਬੈਠ ਕੇ ਵੀ ਤੁਸੀਂ ਟਿਊਨ ਹੋ ਜਾਓਗੇ, ਉੱਥੇ ਹੀ ਆਨੰਦ ਨਾਲ ਭਰ ਜਾਓਗੇ। ਪ੍ਰੇਮ ਕਰਨਾ ਸਿੱਖੋ। ਇੱਕ ਬਿਰਛ ਦੇ ਪਾਸ ਵੀ ਤੁਸੀਂ ਪ੍ਰੇਮ ਨਾਲ ਬੈਠ ਕੇ ਉਸ ਨੂੰ ਪਾਣੀ ਦਿੰਦੇ ਹੋ, ਬਿਰਛ ਨੂੰ ਵੀ ਪਤਾ ਹੈ ਇਹ ਆਦਮੀ ਮੈਨੂੰ ਪਿਆਰ ਕਰਦਾ ਹੈ, ਬਿਨਾਂ ਬੋਲਿਆਂ। ਇੱਕ ਸਿਆਣੇ ਨੇ ਆਖਿਆ ਹੈ, ਆਂਖੋਂ ਹੀ ਆਂਖੋਂ ਮੇਂ ਯਹਾਂ ਹਰ ਬਾਤ ਹੋਤੀ ਹੈ, ਕਿਤਨੀ ਸ਼ਾਇਸਤਾ ਮੁਹੱਬਤ ਕੀ ਜ਼ੁਬਾਨ ਹੋਤੀ ਹੈ। ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਬਿਰਛ ਨਾਲ ਤੁਸੀਂ ਗੱਲਾਂ ਨਾ ਕਰੋ, ਪਰ ਅੱਜ ਦੇ ਵਿਗਿਆਨਕਾਂ ਨੇ ਮਸ਼ੀਨਾਂ ਲਾ ਕੇ ਟੈਸਟ ਕਰ ਲਿਆ। ਜਦੋਂ ਤੁਸੀਂ ਕੁਹਾੜਾ ਲੈ ਕੇ ਕੱਟਣ ਜਾਂਦੇ ਹੋ ਤਾਂ ਬਿਰਛ ਦੀ ਵਾਈਬ੍ਰੇਸ਼ਨ ਚੇਂਜ ਹੋ ਜਾਂਦੀ ਹੈ, ਉਸ ਦੀਆਂ ਤਰੰਗਾਂ ਬਦਲ ਜਾਂਦੀਆਂ ਨੇ। ਜਦੋਂ ਪਿਆਰ ਨਾਲ ਪਾਣੀ ਪਾਉਣ ਜਾਂਦੇ ਹੋ, ਉਸ ਦੀ ਸੇਵਾ ਕਰਦੇ ਹੋ, ਉਸ ਵੇਲੇ ਹੋਰ ਹੁੰਦੀਆਂ ਨੇ। ਕੁਦਰਤ ਦਾ ਕਣ ਕਣ ਮਹਿਸੂਸ ਕਰਦਾ ਹੈ, ਤੇ ਜੇ ਕਣ ਕਣ ਨੂੰ ਤੁਸੀਂ ਪ੍ਰੇਮ ਕਰਨਾ ਸ਼ੁਰੂ ਕਰ ਦਿਓ ਤਾਂ ਕਾਦਰ ਨਾਲ ਹੀ ਪ੍ਰੇਮ ਹੈ। ਹਨ ਐਸੇ ਅਨੇਕਾਂ ਲੋਕ ਜਿਨ੍ਹਾਂ ਅੰਦਰ ਪ੍ਰੇਮ ਦੀ ਭਾਵਨਾ ਹੈ। ਫਰੀਦ ਸਾਹਿਬ ਜੀ ਨੇ ਐਵੇਂ ਨਹੀਂ ਆਖਿਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ। ਜਿਸ ਨੇ ਆਪਣੇ ਅੰਦਰ ਅੱਗ ਬਾਲ ਕੇ ਤੇਰੀ ਬੁਰਾਈ ਕੀਤੀ ਹੋਵੇਗੀ ਉਹ ਜਾਣੇ, ਉਸਨੇ ਆਪਣੇ ਆਪ ਨੂੰ ਸੇਕ ਤਾਂ ਪਹੁੰਚਾਇਆ ਹੀ ਹੋਵੇਗਾ, ਸੜਿਆ ਹੋਵੇਗਾ ਅੰਦਰੋਂ, ਪਰ ਤੂੰ ਕਿਉਂ ਸੜਦਾ ਹੈ? ਕਿਸੇ ਦੀ ਗਲਤੀ ਦੀ ਸਜ਼ਾ ਆਪਣੇ ਆਪ ਤੇ ਕਿਉਂ ਲੈਂਦਾ ਹੈ? ਤੂੰ ਪ੍ਰੇਮ ਕਰ, ਤੂੰ ਪ੍ਰੇਮ ਵੰਡ। ਸੰਸਾਰ ਨੂੰ ਵੀ ਭਗਤ ਪ੍ਰੇਮ ਵੰਡਦਾ ਹੈ, ਨਿਰੰਕਾਰ ਨਾਲ ਵੀ ਪ੍ਰੇਮ ਕਰਦਾ ਹੈ। ਪਰ ਜੇ ਇਹ ਪ੍ਰੇਮ ਦੀ ਭਾਵਨਾ ਪੈਦਾ ਹੋ ਜਾਏ ਤਾਂ ਮਤਾਂ ਇਉਂ ਸੋਚੀਂ ਕਿ ਕੇਵਲ ਤੂੰ ਹੀ ਪ੍ਰੇਮ ਵਿੱਚ ਭਿੱਜਿਆ ਹੋਇਆ।
ਅਨੇਕਾਂ ਲੋਕ ਨੇ ਇਸ ਇੰਨੀ ਵੱਡੀ ਕਾਇਨਾਤ ਵਿੱਚ, ਕੋਈ ਕਮੀ ਨਹੀਂ। ਅਨੇਕਾਂ ਲੋਕ ਭਾਉ ਵਿੱਚ ਲੀਨ ਨੇ, ਚੰਗੇ ਬੰਦੇ ਨੇ, ਅਸੰਖ ਜਪ ਕਰ ਰਹੇ ਨੇ, ਅਸੰਖ ਪ੍ਰੇਮ ਵਿੱਚ ਨੇ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਅਣਗਿਣਤ ਉਹ ਲੋਕ ਨੇ ਜਿਹੜੇ ਪੂਜਾ ਕਰਦੇ ਨੇ, ਪ੍ਰਭੂ ਦੇ ਪੁਜਾਰੀ ਬਣ ਗਏ ਹਨ। ਬਹੁਤ ਅੱਛੀ ਗੱਲ ਹੈ, ਪਰ ਪੂਜਾ ਹੈ ਕੀ? ਭਗਤ ਨਾਮਦੇਵ ਜੀ ਨੇ ਬਹੁਤ ਹੈਰਾਨੀਜਨਕ ਬਚਨ ਕਹੇ ਨੇ। ਉਹ ਕਹਿੰਦੇ ਨੇ, ਫੁੱਲ ਤੋੜ ਕੇ ਲੈ ਆਵਾਂ ਤੇ ਭੇਟਾ ਕਰਦਿਆਂ ਕਿਸੇ ਵੀ ਮੰਦਰ, ਮਸਜਿਦ, ਗੁਰਦੁਆਰੇ ਵਿੱਚ ਖਿਆਲ ਪਹਿਲਾਂ ਇਹ ਹੁੰਦਾ, ਮੈਂ ਪੁਜਾਰੀ ਹਾਂ, ਬੜੀ ਸੇਵਾ ਕੀਤੀ, ਪਰ ਮੈਨੂੰ ਪਤਾ ਹੀ ਨਹੀਂ ਮੈਂ ਕਿੰਨੇ ਫੁੱਲਾਂ ਦੀ ਜ਼ਿੰਦਗੀ ਲੈ ਲਈ ਹੈ। ਨਿਰੰਕਾਰ ਨੇ ਪੈਦਾ ਕੀਤੇ, ਉਸ ਨੇ ਇਹਨਾਂ ਨੂੰ ਖੇੜਾ ਤੇ ਸੁਗੰਧੀਆਂ ਬਖਸ਼ੀਆਂ, ਮੈਂ ਤੋੜ ਕੇ ਉਸੇ ਦੇ ਦਰਬਾਰ ਵਿੱਚ ਇੱਕ ਤਰ੍ਹਾਂ ਜੋ ਅਸਾਂ ਮਿੱਥ ਲਿਆ ਹੈ ਉੱਥੇ ਭੇਟ ਕਰ ਰਿਹਾ ਹਾਂ, ਤੇ ਖਿਆਲ ਇਹ ਹੈ ਕਿ ਮੈਂ ਬੜੀ ਪੂਜਾ ਕਰ ਲਈ, ਮੈਂ ਦੁੱਧ ਦਾ ਭੋਗ ਲਵਾਉਂਦਾ ਹਾਂ, ਪਾਣੀ ਦਾ ਨਹੀਂ। ਤੇ ਭਗਤ ਜੀ ਤਾਂ ਇਉਂ ਕਹਿੰਦੇ ਨੇ, ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ। ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਇ ਕਰੋ। ਇਹ ਦੁੱਧ ਤਾਂ ਪਹਿਲਾਂ ਬੱਚੇ ਨੇ ਪੀਤਾ ਸੀ, ਇਹ ਤਾਂ ਜੂਠਾ ਹੈ। ਫੁੱਲਾਂ ਦੀ ਖੁਸ਼ਬੂ ਤੂੰ ਆਖਣਾ ਬੜੀ ਪਵਿੱਤਰਤਾ ਨਾਲ ਮੈਂ ਪੂਜਾ ਕਰ ਰਿਹਾ ਹਾਂ, ਫੁੱਲਾਂ ਦੀ ਖੁਸ਼ਬੂ ਤਾਂ ਕਈ ਭੌਰੇ ਤੇ ਕਈ ਮਧੂ ਮੱਖੀਆਂ ਪਹਿਲਾਂ ਲੈ ਗਈਆਂ ਰਸ ਚੂਸ ਕੇ, ਇਹ ਤਾਂ ਜੂਠੇ ਨੇ। ਇਹ ਗਹਿਰਾਈਆਂ ਨੇ ਧਿਆਨ ਦੀਆਂ। ਨਿਰੰਕਾਰ ਨੂੰ ਹੀ ਸਭ ਕੁਝ ਚੜਿਆ ਹੋਇਆ ਹੈ, ਇਸ ਨੂੰ ਜੀਵਨ ਮਾਨਣ ਦਿਓ। ਅਨੇਕ ਨੇ ਪੁਜਾਰੀ, ਅਸਲੀ ਪੁਜਾਰੀ ਉਹ ਹੁੰਦਾ ਹੈ ਜੋ ਆਪਾ ਭੇਟ ਕਰ ਦਿੰਦਾ ਹੈ, ਆਪਣੇ ਆਪ ਨੂੰ ਭੇਟ ਧਰ ਦਿੰਦਾ ਹੈ। ਫਰਜ਼ ਕਰੋ ਕੋਈ ਭੇਟ ਧਰੀ, ਮਾਲਕ ਨੇ ਪ੍ਰਵਾਨ ਵੀ ਕਰ ਲਈ ਜਿਸ ਦੇ ਅੱਗੇ ਭੇਟ ਧਰੀ, ਤਾਂ ਪ੍ਰਵਾਨ ਕੀ ਚੀਜ਼ ਹੋਈ? ਉਹ ਭੇਟ ਧਰੀ ਹੋਈ ਚੀਜ਼, ਤੁਸੀਂ ਤਾਂ ਨਾ ਹੋਏ। ਆਪਣੇ ਆਪੇ ਨੂੰ ਭੇਟ ਧਰ ਦਿਓ ਮਾਲਕ ਦੇ ਅੱਗੇ, ਤੇਰੀ ਰਜ਼ਾ ਵਿੱਚ ਚੱਲਾਂਗਾ, ਜੋ ਤੇਰੀ ਆਗਿਆ। ਤੁਸੀਂ ਪ੍ਰਵਾਨ ਚੜੋ। ਫੁੱਲ ਪ੍ਰਵਾਨ ਚੜਾਉਣ ਨਾਲ ਗੱਲ ਨਹੀਂ ਬਣਨੀ। ਪਰ ਅਨੇਕਾਂ ਲੋਕ ਐਸੇ ਵੀ ਹਨ ਜੋ ਆਪਾ ਭੇਟ ਧਰ ਦਿੰਦੇ ਨੇ, ਅਸਲੀ ਪੁਜਾਰੀ ਨੇ ਉਹ। ਅਨੇਕ ਨੇ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਤੇ ਕਈ ਖਿਆਲ ਇਉਂ ਕਰਦੇ ਨੇ, ਜਿੰਨੀ ਤਪੱਸਿਆ ਵਧੇਰੇ ਕੀਤੀ ਜਾਏ ਓਨਾ ਮਾਲਕ ਪ੍ਰਸੰਨ ਹੋਵੇਗਾ। ਤੇ ਤਪੱਸਿਆ ਵਿੱਚ ਹੈ ਕੀ? ਜੇ ਸਰਦੀ ਵਿੱਚ ਹੈ ਤੇ ਬਰਫ਼ ਤੇ ਲੇਟ ਲਿਆ, ਜੇ ਗਰਮੀ ਦਾ ਮੌਸਮ ਹੈ ਤਾਂ ਇਹ ਕੋਈ ਇੱਕ ਧੂਣੀ ਤਪਾ ਕੇ ਬੈਠਾ ਹੈ, ਸਰੀਰ ਨੂੰ ਤਾਪ ਦੇ ਰਿਹਾ ਹੈ। ਕੋਈ ਬਾਰਾਂ ਬਾਰਾਂ ਧੂਣੀਆਂ ਲਾ ਕੇ ਵਿਚਕਾਰ ਬੈਠ ਜਾਂਦਾ ਹੈ, ਬੜੀ ਮਹਿਮਾ ਹੁੰਦੀ ਹੈ, ਬੜਾ ਤਪਸਵੀ ਹੈ। ਨਿਰੰਕਾਰ ਨੇ ਇੰਨੀ ਸੁੰਦਰ ਸ੍ਰੇਸ਼ਟ ਕਾਇਆ ਤੈਨੂੰ ਦਿੱਤੀ ਜਿਸ ਤੋਂ ਕੀਮਤੀ ਦੁਨੀਆ ਦਾ ਕੋਈ ਪਦਾਰਥ ਨਹੀਂ। ਏਡੀ ਕਾਇਆ ਸੁੰਦਰ, ਇੰਨੀ ਕੀਮਤੀ, ਤੇ ਤੂੰ ਕੰਮ ਕੀ ਫੜ ਲਿਆ, ਆਸੇ-ਪਾਸੇ ਧੂਣੀਆਂ ਤਪਾ ਕੇ ਇਹਨੂੰ ਕਸ਼ਟ ਦੇ ਰਿਹਾ। ਪਰ ਅਨੇਕ ਲੋਕ ਉਹ ਨੇ ਜਿਹੜੇ ਸਹੀ ਅਰਥਾਂ ਵਿੱਚ ਤਪ ਕਰਦੇ ਨੇ, ਸਰੀਰ ਨੂੰ ਕੇਵਲ ਭੋਗਾਂ ਵਿੱਚ ਗਲਤਾਨ ਨਹੀਂ ਕਰ ਰਹੇ ਕਿ ਚਸਕਿਆਂ ਪਿੱਛੇ ਲੱਗ ਜਾਣ, ਉਹ ਵੀ ਤਪਸਵੀ ਨੇ। ਖੈਰ, ਅਨੇਕਾਂ ਲੋਕ ਨੇ ਜਿਹੜੇ ਤਪ ਸਾਧਨਾ ਕਰ ਰਹੇ ਹਨ, ਆਪਣੇ ਸਰੀਰ ਨੂੰ ਤਾਪ ਦੇਣ। ਤਾਪ ਅਸੀਂ ਬੁਖਾਰ ਨੂੰ ਵੀ ਆਖਦੇ ਹਾਂ, ਟੈਂਪਰੇਚਰ ਨੂੰ ਆਖਦੇ, ਤੇ ਹਿੰਦੁਸਤਾਨ ਵਿੱਚ ਗਰਮ ਮੁਲਕ ਸੀ, ਇਸ ਕਰਕੇ ਉੱਥੇ ਧੂਣੀਆਂ ਤਪਾਉਣ ਨੂੰ ਅਸੀਂ ਤਾਪ ਤੇ ਤਪ ਮੰਨ ਲਿਆ। ਆਪੋ ਆਪਣੀ ਭਾਵਨਾ ਹੈ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਲੇਕਿਨ ਨਿਰੰਕਾਰ ਦੀ ਬਖਸ਼ੀ ਇਸ ਕਾਇਆ ਦੀ ਦਾਤ ਨੂੰ ਸੰਭਾਲਣਾ ਤੇ ਇਸ ਦਾ ਸਨਮਾਨ ਕਰਨਾ, ਸਹੀ ਢੰਗ ਨਾਲ ਪ੍ਰਯੋਗ ਕਰਨਾ ਮੇਰੇ ਖਿਆਲ ਵਿੱਚ ਵਧੇਰੇ ਚੰਗਾ ਹੈ। ਅਸੰਖ ਲੋਕ ਉਹ ਨੇ ਜਿਹੜੇ ਤਪ ਤਾਪ ਰਹੇ ਹਨ, ਤਪੱਸਿਆ ਕਰ ਰਹੇ ਹਨ। ਤਪੱਸਿਆ ਦੇ ਅਨੇਕ ਰੂਪ ਨੇ, ਕੋਈ ਸਹੀ ਰੂਪ ਵਿੱਚ ਕਰੇ ਮੁਬਾਰਕ ਹੈ। ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਅਣਗਿਣਤ ਉਹ ਲੋਕ ਨੇ ਜਿਹੜੇ ਵੇਦ ਵਿਦਿਆ ਵਿਦ ਇਹ ਗਿਆਨ ਤੋਂ ਬਣੇ ਹੋਏ ਗਿਆਨ ਦੇ ਅਰਥਾਂ ਵਾਲੇ ਸ਼ਬਦ ਨੇ, ਗਿਆਨ ਦੇ ਪੁਸਤਕਾਂ ਦਾ, ਧਰਮ ਗ੍ਰੰਥਾਂ ਦਾ ਪਾਠ ਕਰ ਰਹੇ ਹਨ। ਪਾਠ ਕਰਨਾ ਚੰਗਾ ਹੈ, ਪਰ ਜੇ ਪਾਠ ਦੀ ਵਿਚਾਰ ਨਾ ਕੀਤੀ, ਉਸ ਨੂੰ ਸਮਝਿਆ ਨਾ, ਤਾਂ ਤੋਤੇ ਨੂੰ ਵੀ ਪਾਠ ਸਿਖਾ ਸਕਦੇ ਹੋ। ਕੀ ਸੋਚਦੇ ਹੋ ਉਹਦੀ ਭਗਤੀ ਹੋ ਗਈ? ਇੱਕ ਤੋਤੇ ਨੂੰ ਤੁਸੀਂ ਰਾਮ ਰਾਮ ਵਾਹਿਗੁਰੂ ਕੋਈ ਸ਼ਬਦ ਸਿਖਾ ਦਿੱਤਾ ਹੈ, ਉਹ ਸਾਰਾ ਦਿਨ ਪਿੰਜਰੇ ਵਿੱਚ ਬੈਠਾ ਉਹੀ ਗਾ ਰਿਹਾ ਹੈ, ਪਤਾ ਉਸ ਨੂੰ ਕੁਝ ਨਹੀਂ ਵਿਚਾਰੇ ਨੂੰ। ਜ਼ਿਆਦਾਤਰ ਸਾਡੀ ਹਾਲਤ ਵੀ ਇਹੀ ਹੈ। ਇੱਕ ਸੁਤੰਤਰਤਾ ਸੈਨਾਨੀ ਕਿਸੇ ਸਰਾਂ ਵਿੱਚ ਠਹਿਰਿਆ ਰਾਤ। ਉਸਨੇ ਦੇਖਿਆ ਸਰਾਂ ਦੇ ਮਾਲਕ ਨੇ ਇੱਕ ਤੋਤਾ ਪਿੰਜਰੇ ਵਿੱਚ ਬੰਦ ਕੀਤਾ ਹੋਇਆ ਹੈ ਤੇ ਤੋਤੇ ਨੂੰ ਸਿਖਾਇਆ ਗਿਆ ਸੁਤੰਤਰਤਾ, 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 ਮਤਲਬ ਆਜ਼ਾਦੀ।
ਹੁਣ ਇਹ ਵੀ ਸੈਨਿਕ ਆਜ਼ਾਦੀ ਲਈ ਜੂਝਣ ਵਾਲਾ ਮਨੁੱਖ ਸੀ। ਇਹਨੂੰ ਤਰਸ ਆਇਆ ਕਿ ਇਹ ਪਿੰਜਰੇ ਵਿੱਚ ਬੈਠਾ ਤੋਤਾ ਸੁਤੰਤਰਤਾ ਸੁਤੰਤਰਤਾ ਕੂਕ ਰਿਹਾ ਹੈ, ਆਜ਼ਾਦੀ ਮੰਗਦਾ ਹੈ। ਉਸਨੇ ਸਹਿਜ ਨਾਲ ਰਾਤ ਨੂੰ ਪਿੰਜਰੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਤੋਤੇ ਨੂੰ ਬਾਹਰ ਕੱਢਣਾ ਚਾਹੁੰਦਾ, ਪਰ ਉਹ ਚੁੰਝਾਂ ਮਾਰਦਾ, ਬਾਹਰ ਨਿਕਲਣਾ ਨਹੀਂ ਚਾਹੁੰਦਾ। ਖੈਰ, ਬਾ ਮੁਸ਼ਕਲ ਸੈਨਿਕ ਸੀ, ਬਲਵਾਨ ਸੀ, ਉਸਨੇ ਹਰ ਕਸ਼ਟ ਬਰਦਾਸ਼ਤ ਕਰਕੇ ਵੀ, ਚੁੰਝਾਂ ਖਾ ਕੇ ਵੀ ਤੋਤੇ ਨੂੰ ਬਾਹਰ ਕੱਢ ਦਿੱਤਾ। ਹੈਰਾਨੀ ਦੀ ਗੱਲ ਇਹ ਸੀ, ਉਹ ਆਰਾਮ ਨਾਲ ਸੌਂ ਗਿਆ ਕਿ ਇੱਕ ਪੰਛੀ ਨੂੰ ਮੈਂ ਆਜ਼ਾਦ ਕਰ ਦਿੱਤਾ ਹੈ, ਲੇਕਿਨ ਕਹਾਣੀ ਹੋਰ ਹੀ ਹੋ ਗਈ। ਜਦ ਸਵੇਰੇ ਉੱਠਿਆ, ਤੋਤਾ ਫਿਰ ਪਿੰਜਰੇ ਵਿੱਚ ਬੈਠਾ ਸੀ, ਦਰਵਾਜ਼ਾ ਖੁੱਲ੍ਹਾ ਸੀ ਉਸਦਾ, ਤੇ ਉਹ ਕਹਿ ਰਿਹਾ ਸੀ ਸੁਤੰਤਰਤਾ ਸੁਤੰਤਰਤਾ। ਉਸਨੂੰ ਕੋਈ ਪਤਾ ਹੀ ਨਹੀਂ। ਕਿਧਰੇ ਸਾਡਾ ਪਾਠ ਇੰਜ ਤਾਂ ਨਹੀਂ? ਸੋਚਣ ਦੀ ਲੋੜ ਹੈ। ਲਫ਼ਜ਼ਾਂ ਨੂੰ ਦੁਹਰਾ ਲੈਣਾ ਕਾਫੀ ਨਹੀਂ, ਕਮਾਉਣਾ ਜ਼ਰੂਰੀ ਹੈ। ਪਰ ਅਨੇਕ ਲੋਕ ਨੇ ਜਿਹੜੇ ਧਰਮ ਗ੍ਰੰਥਾਂ ਦਾ ਪਾਠ ਕਰਦੇ ਨੇ ਤੇ ਆਮ ਜਨਤਾ ਨੂੰ ਇੰਨਾ ਹੀ ਮਤਲਬ ਹੈ ਕਿੰਨੀਆਂ ਲੜੀਆਂ ਚਲਾ ਦਿੱਤੀਆਂ, ਕਿੰਨੇ ਪਾਠ ਹੋ ਗਏ। ਉਸ ਪਾਠ ਵਿੱਚ ਸਮਝਾਇਆ ਸਾਨੂੰ ਕੀ ਗਿਆ ਸੀ, ਇਸ ਵੱਲ ਧਿਆਨ ਤਾਂ ਕੋਈ ਟਾਵਾਂ ਦਿੰਦਾ ਹੈ, ਟਾਵਾਂ ਦਿੰਦਾ ਹੈ। ਖੈਰ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਜੇ ਕੋਈ ਪਠਨ ਪਾਠਨ ਕਰਦਾ ਹੈ ਤਾਂ ਉਹ ਵੀ ਧਿਆਨ ਰਹੇ, ਉਸ ਨੂੰ ਵੀ ਖਿਆਲ ਰਹਿਣਾ ਚਾਹੀਦਾ ਹੈ। ਮਤ ਸੋਚੇ ਮੈਂ ਬਹੁਤ ਪਾਠ ਕਰਦਾ ਹਾਂ, ਇੱਥੇ ਅਨੇਕਾਂ ਨੇ ਭਾਈ ਪਾਠ ਕਰਨ ਵਾਲੇ ਵੀ। ਅਸੰਖ ਲੋਕ ਨੇ ਅਣਗਿਣਤ ਜਿਹੜੇ ਜੋਗ ਦੀਆਂ ਜੁਗਤੀਆਂ ਵਿੱਚ ਲੀਨ ਹਨ। ਕੋਈ ਆਸਣ ਕਰ ਰਿਹਾ ਹੈ, ਕੋਈ ਕੋਈ ਆਸਣ ਕਰ ਰਿਹਾ ਹੈ। ਪਰ ਦਰਅਸਲ ਜੋਗ ਦਾ ਅਰਥ ਸੀ ਜੁੜਨਾ। ਸਤਿਗੁਰੂ ਜੀ ਨੇ ਤਾਂ ਬੜੀ ਚੰਗੀ ਜੁਗਤ ਦੱਸ ਦਿੱਤੀ ਹੈ ਜੋਗ ਦੀ, ਜੇ ਕਿਸੇ ਕਮਾਉਣੀ ਹੋਵੇ। ਉਹ ਕਹਿੰਦੇ ਨੇ, ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਜਦ ਤੇਰੀ ਕੀਰਤੀ ਵਿੱਚ ਸਿਫਤ ਸਲਾਹ ਗਾਉਣ ਵਿੱਚ ਗਾਉਣ ਵਿੱਚ ਇੱਕ ਰਿਦਮ ਹੈ, ਇੱਕ ਟੋਨ ਹੈ, ਸੁਰ ਨੇ, ਤਾਲ ਨੇ। ਜਦੋਂ ਕੋਈ ਇਸ ਵਿੱਚ ਲੀਨ ਹੋ ਕੇ ਮਾਲਕ ਦੇ ਗੁਣ ਗਾਉਂਦਾ ਹੈ, ਕੈਸਾ ਆਨੰਦ ਹੋਵੇਗਾ। ਜੁੜ ਗਿਆ। ਜੋਗ ਬਣਿਆ ਤੇਰਾ ਕੀਰਤਨ ਗਾਈ, ਸਰਬ ਸੁੱਖਾਂ ਬਨੇ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਸਤਿਗੁਰੂ ਜੀ ਨੇ ਪਰਦਾ ਕੀ ਹਟਾਇਆ ਮੇਰੇ ਮਨ ਤੋਂ, ਹੁਣ ਤਾਂ ਕਹਾਣੀ ਹੀ ਬਦਲ ਗਈ ਹੈ। ਇਹ ਹੈ ਜੋਗ। ਪਰ ਕੁਝ ਲੋਕ ਸਰੀਰ ਨੂੰ ਕਸ਼ਟ ਦੇ ਕੇ ਜੋਗ ਕਮਾ ਕੇ ਸੋਚਦੇ ਸਨ ਇਹੀ ਜੋਗ ਹੈ, ਸ਼ਾਇਦ ਇੰਜ ਜੁੜਿਆ ਜਾ ਸਕਦਾ। ਸਰੀਰ ਦੀਆਂ ਤਾਂ ਬਹੁਤ ਬਰੀਕੀਆਂ ਐਸੇ ਜੋਗ ਵਾਲਿਆਂ ਨੇ ਲੱਭ ਲਈਆਂ, ਕੋਈ ਸ਼ੱਕ ਨਹੀਂ। ਜਦੋਂ ਕੋਈ ਐਕਸ-ਰੇਸ ਮਸ਼ੀਨਾਂ ਨਹੀਂ ਸਨ, ਕੁਝ ਵੀ ਨਹੀਂ ਸੀ। ਸਕੈਨਿੰਗ ਮਸ਼ੀਨ ਤਾਂ ਕੱਲ੍ਹ ਦੀਆਂ ਗੱਲਾਂ ਨੇ, ਪਰ ਪ੍ਰਾਚੀਨ ਯੋਗੀ ਵੀ ਸਰੀਰ ਦੇ ਸੰਬੰਧ ਵਿੱਚ ਬਹੁਤ ਕੁਝ ਜਾਣਦੇ ਸਨ। ਪਰ ਜੇ ਤੂੰ ਜੋਗ ਦੀਆਂ ਕੁਝ ਜੁਗਤੀਆਂ ਕਮਾ ਹੀ ਲੈਂਦਾ ਹੈ ਤਾਂ ਮਤ ਸੋਚੀਂ ਕਿ ਮੈਂ ਇਕੱਲਾ ਹਾਂ, ਬੜੇ ਨੇ। ਅਸੰਖ ਜੋਗ ਮਨ ਰਹੈ ਉਦਾਸ, ਜਿਹੜੇ ਸੰਸਾਰ ਵਿੱਚ ਰਹਿੰਦਿਆਂ ਉਪਰਾਮਤਾ ਕਮਾ ਰਹੇ ਨੇ, ਉਦਾਸੀ ਨੇ, ਕੋਈ ਲਗਾਓ ਨਹੀਂ ਬਣਾਉਂਦੇ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਨੇ ਭਗਤੀ ਕਰਨ ਵਾਲੇ ਭਗਤ ਜਨ ਜਿਹੜੇ ਰੱਬੀ ਗੁਣਾਂ ਦੀ ਵਿਚਾਰ ਕਰਦੇ ਹਨ। ਵਿਚਾਰ ਨਾਲ ਕਿਰਦਾਰ ਮਨੁੱਖ ਦਾ ਬਦਲਦਾ ਹੈ। ਚੰਗੀ ਵਿਚਾਰ ਚੰਗਾ ਕਿਰਦਾਰ ਬਣਾ ਦਿੰਦੀ ਹੈ। ਉਹ ਭਗਤ ਜਨ ਇੱਕ ਨਹੀਂ ਅਨੇਕਾਂ ਨੇ। ਜੇ ਪ੍ਰਮਾਤਮਾ ਕਰੇ ਅਸੀਂ ਪ੍ਰਭੂ ਗੁਣਾਂ ਦੀ ਵਿਚਾਰ ਕਰੀਏ, ਕਿਰਦਾਰ ਵੀ ਚੰਗਾ ਬਣਦਾ ਜਾਏ, ਤਾਂ ਖਤਰਾ ਕੇਵਲ ਇੱਕ ਹੈ, ਕੇਵਲ ਇੱਕ, ਕਿ ਹੰਕਾਰ ਨਾ ਆ ਜਾਏ। ਹੰਕਾਰ ਆ ਜਾਂਦਾ ਹੈ ਕਿ ਮੇਰੇ ਵਰਗਾ ਚੰਗੇ ਕਿਰਦਾਰ ਵਾਲਾ ਕੌਣ ਹੈ, ਮੈਂ ਤਾਂ ਬੜੀ ਡੂੰਘੀ ਵਿਚਾਰ ਕਰ ਲੈਂਦਾ ਹਾਂ। ਨਹੀਂ, ਇੱਥੇ ਅਨੇਕਾਂ ਨੇ, ਕੋਈ ਅੰਤ ਨਹੀਂ। ਅਸੰਖ ਨੇ ਅਣਗਿਣਤ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਣਗਿਣਤ ਨੇ ਦਾਨ ਦੀ ਬਿਰਤੀ ਵਾਲੇ, ਅਨੇਕ ਨੇ ਦਾਨ ਵੰਡਣ ਵਾਲੇ। ਦਾਨ ਦਾ ਕੋਈ ਅੰਤ ਹੈ? ਦੋ ਪੈਸੇ ਭਿਖਾਰੀ ਨੂੰ ਦੇ ਕੇ ਕਿਧਰੇ ਆਕੜ ਕੇ ਨਾ ਤੁਰਨ ਲੱਗ ਪੈਣਾ ਕਿ ਮੇਰੇ ਵਰਗਾ ਤਾਂ ਦਾਨੀ ਹੀ ਕੋਈ ਨਹੀਂ, ਇਸ ਨੇ ਮੰਗਿਆ ਮੈਂ ਦਿੱਤਾ। ਨਹੀਂ, ਪਹਿਲੀ ਤੇ ਗੱਲ ਹੈ ਅਸੀਂ ਸਾਰੇ ਭਿਖਾਰੀ ਹਾਂ ਉਸ ਮਾਲਕ ਦੇ ਅੱਗੇ। ਦਾਤਾਂ ਉਸ ਦੀਆਂ ਨੇ ਤੇ ਫਿਰ ਦਾਤਾ ਤਾਂ ਉਹ ਹੋਇਆ। ਉਸ ਦੀ ਮਿਲੀ ਦਾਤ ਵਿੱਚੋਂ ਕੁਝ ਅਗਾਂਹ ਵੰਡ ਦਿੱਤਾ ਤੇ ਦਾਤਾ ਬਣ ਕੇ ਨਾ ਬੈਠ ਜਾਈਂ। ਪਰ ਬਿਰਤੀ ਚੰਗੀ ਹੈ, ਵੰਡਣ ਦੀ ਬਿਰਤੀ ਮੁਬਾਰਕ ਹੈ ਜਿਸ ਦੇ ਅੰਦਰ ਵੀ ਹੈ। ਐਸੇ ਵੀ ਅਨੇਕ ਨੇ ਅਭਿਮਾਨ ਨਾ ਕਰੀਂ। ਇਹ ਅਹੰਕਾਰ ਤੋਂ ਮੁਕਤ ਕਰ ਰਹੇ ਨੇ ਸਤਿਗੁਰੂ ਸਾਨੂੰ, ਕਿਉਂਕਿ ਚੰਗਾ ਕੰਮ ਕਰਦਿਆਂ ਵੀ ਰਸਤੇ ਦੀ ਰੁਕਾਵਟ ਬਣ ਖੜੋਂਦਾ ਹੈ ਅਹੰਕਾਰ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਬਚਨ ਹਨ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਲ ਹੰਕਾਰ ਭਰ ਲਿਆ। ਨਾਨਕ ਨਿਹਫਲ ਜਾਤ ਤੇ, ਬੇਕਾਰ ਚਲਾ ਗਿਆ। ਜਿਉ ਕੁੰਚਰ ਇਸ਼ਨਾਨ, ਹਾਥੀ ਦੀ ਆਦਤ ਹੈ ਨਹਾ ਕੇ ਫਿਰ ਚਿੱਕੜ ਦੀ ਸੁੰਡ ਭਰ ਕੇ ਆਪਣੇ ਉੱਪਰ ਸੁੱਟ ਲੈਂਦਾ ਹੈ। ਉਸ ਦੀ ਤਾਂ ਚਮੜੀ ਦੀ ਸ਼ਾਇਦ ਕੋਈ ਮਜਬੂਰੀ ਹੋਵੇ, ਪਰ ਮਨੁੱਖ ਜਦੋਂ ਹੰਕਾਰ ਦਾ ਚਿੱਕੜ ਉੱਪਰ ਸੁੱਟ ਲੈਂਦਾ ਹੈ, ਇਸ ਨੂੰ ਕੀ ਆਖੀਏ?
ਇਹ ਸਾਰੀ ਪੌੜੀ ਸਾਡੇ ਚੰਗੇ ਕਰਮ ਕਰਦਿਆਂ ਅਹੰਕਾਰ ਦੀ ਆਈ ਰੁਕਾਵਟ ਤੋਂ ਬਚਾਉਣ ਲਈ ਹੈ। ਇੰਜ ਕਹਿ ਲਓ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਪਖ ਸਾਰ। ਅਨੇਕ ਨੇ ਬਹਾਦਰ ਸੂਰਬੀਰ ਜਿਹੜੇ ਕਦੀ ਰਣ ਤੱਤੇ ਵਿੱਚ ਕੰਡ ਨਹੀਂ ਦਿਖਾਉਂਦੇ, ਭੱਜਦੇ ਨਹੀਂ, ਸਾਹਮਣੇ ਖੜੋ ਕੇ ਲੜਦੇ ਨੇ। ਸਾਹਮਣੇ ਵਾਰ ਮੂੰਹ ਤੇ ਸਹਿੰਦੇ ਨੇ, ਛਾਤੀ ਤੇ ਸਹਿੰਦੇ ਨੇ, ਕੰਡ ਤੇ ਨਹੀਂ। ਬਹਾਦਰੀ ਦਾ ਬੜਾ ਮਾਣ ਹੈ। ਤੁਲਸੀ ਨੇ ਆਖਿਆ ਹੈ, ਜਨਨੀ ਜਨੇ ਤੋਂ ਭਗਤ ਜਨ ਕੈ ਦਾਤਾ ਕੈ ਸੂਰ। ਇਹਨਾਂ ਤਿੰਨਾਂ ਵਿੱਚੋਂ ਕੋਈ ਇੱਕ, ਜਾਂ ਭਗਤ ਹੋਵੇ, ਦਾਨੀ ਹੋਵੇ ਜਾਂ ਸੂਰਮਾ ਹੋਵੇ। ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਨਹੀਂ ਤਾਂ ਇਸ ਨਾਲੋਂ ਬਾਂਝ ਰਹਿ ਜਾਣਾ ਚੰਗਾ ਸੀ। ਸੂਰਬੀਰਤਾ ਬੜਾ ਵੱਡਾ ਗੁਣ ਹੈ, ਪਰ ਜੇ ਸੂਰਬੀਰਤਾ ਦੇ ਨਾਲ ਹੰਕਾਰ ਕਰੋਗੇ ਤਾਂ ਭੁਲੇਖੇ ਵਿੱਚੋਂ ਇੱਥੇ ਵੱਡੇ ਤੋਂ ਵੱਡੇ ਸੂਰਬੀਰ ਆਏ, ਸਦਾ ਰਹੇ ਨੇ, ਅਣਗਿਣਤ ਰਹੇ ਨੇ। ਅਸੰਖ ਸੂਰ ਮੋਹ ਪਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਤੇ ਅਣਗਿਣਤ ਉਹ ਨੇ ਜਿਹੜੇ ਚੁੱਪ ਕਰਕੇ ਬੈਠ ਗਏ, ਬੋਲਣਾ ਬੰਦ ਕਰ ਦਿੱਤਾ, ਮੌਨ ਧਾਰਨ ਕਰ ਲਿਆ ਤੇ ਸੁਰਤ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ। ਅਸੰਖ ਮੌਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਸੱਚ ਤਾਂ ਇਹ ਹੈ, ਮੈਂ ਉਸ ਕਾਦਰ ਦੀ ਕੁਦਰਤ ਦਾ ਕੀ ਬਿਆਨ ਕਰ ਸਕਦਾ, ਕੀ ਵਿਚਾਰ ਕਰਾਂ। ਇੱਕ ਵਾਰੀ ਵੀ ਤਾਂ ਸਦਕੇ ਹੋਣ ਦੀ ਮੇਰੀ ਸਮਰੱਥਾ ਨਹੀਂ, ਪਾਇਆ ਨਹੀਂ, ਮੇਰੀ ਔਕਾਤ ਹੀ ਕੀ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਪ੍ਰਭੂ, ਜੋ ਤੈਨੂੰ ਭਾ ਜਾਏ ਉਹੀ ਕੰਮ ਚੰਗਾ ਹੈ। ਇਹ ਸਾਰੇ ਚੰਗੇ ਕਰਮ ਗਿਣੇ ਨੇ, ਪਰ ਜੇ ਨਾਲ ਅਹੰਕਾਰ ਖੜੋਤਾ ਹੋਵੇ ਤਾਂ ਕੋਈ ਵੀ ਉਸ ਨੂੰ ਨਹੀਂ ਪਾਉਂਦਾ। ਜੇ ਹਉਮੈ ਤੋਂ ਬਚ ਕੇ ਕੋਈ ਦਾਨ ਕਰਦਾ ਹੈ, ਨਿਮਰਤਾ ਨਾਲ ਕਰਦਾ ਹੈ, ਦਾਤ ਦਾਤੇ ਦੀ ਜਾਣ ਕੇ ਦਾਨ ਕਰਦਾ ਹੈ, ਤਾਂ ਫਿਰ ਤਾਂ ਭਾ ਜਾਏਗਾ। ਜਪ ਕਰਦਾ ਹੈ ਆਪਾ ਮਿਟਾ ਕੇ ਪ੍ਰਵਾਨ ਚੜ ਜਾਏਗਾ। ਸਵਾਲ ਇੱਕ ਹੈ, ਅਸਲ ਕਸਵੱਟੀ ਇੱਕ ਹੈ, ਜੋ ਤੁਧ ਭਾਵੈ। ਕੰਮ ਸਾਰੇ ਚੰਗੇ ਗਿਣੇ ਸਤਿਗੁਰੂ ਜੀ ਨੇ ਇਸ ਪੌੜੀ ਵਿੱਚ, ਪਰ ਅਖੀਰ ਵਿੱਚ ਫੈਸਲਾ ਇਹ ਦਿੱਤਾ, ਜੋ ਤੈਨੂੰ ਭਾ ਜਾਏ ਸਾਈ ਭਲੀ ਕਾਰ, ਉਹੀ ਕੰਮ ਚੰਗਾ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਪ੍ਰਭੂ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਮੋਹ ਮਾਇਆ ਤੋਂ ਮੁਕਤ ਹੈ, ਤੈਨੂੰ ਕੋਈ ਲੇਪ ਨਹੀਂ, ਕੋਈ ਕਾਲਖ ਨਹੀਂ। ਐਸੇ ਪ੍ਰਭੂ ਦੇ ਲੜ ਲੱਗੀਏ, ਵਿਚਾਰ ਸਾਡੇ ਹਿਰਦਿਆਂ ਦਾ ਹਿੱਸਾ ਬਣ ਜਾਏ, ਤਾਂ ਹੀ ਵਿਚਾਰ ਸੁਣਾਉਣ ਦਾ ਜਾਂ ਸੁਣਨ ਦਾ ਕੋਈ ਅਰਥ ਹੈ। ਆਪ ਜੀ ਸਰਵਣ ਕਰਦੇ ਹੋ ਬਹੁਤ ਚੰਗੀ ਗੱਲ ਹੈ। ਤੇ ਨਾਲ ਇਹ ਪਰਉਪਕਾਰ ਕਰੋ ਕਿ ਪ੍ਰਚਾਰ ਪ੍ਰਸਾਰ ਵਿੱਚ ਵੀ ਹਿੱਸਾ ਪਾਓ। ਸਾਰੇ ਆਪਣੇ ਸਰਕਲ ਵਿੱਚ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਔਰ ਖਾਸ ਕਰਕੇ ਚੈਨਲ ਸਬਸਕ੍ਰਾਈਬ ਕਰੋ। ਇਹ ਸਾਡੀਆਂ ਬੇਨਤੀਆਂ ਨੇ। ਭੁੱਲਾਂ ਅਨੇਕਾਂ ਹੋਈਆਂ ਹੋਣਗੀਆਂ, ਗੁਰਬਾਣੀ ਅਗਾਧ ਬੋਧ ਹੈ, ਵਿਚਾਰ ਕਰਦਿਆਂ ਮਨੁੱਖ ਭੁੱਲਣਹਾਰ ਹੈ, ਭੁੱਲਾਂ ਖਿਮਾ ਕਰ ਦੇਣੀਆਂ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।